ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਜੀ ਆਪ ਤਿਆਰੀ ਕਰਦੇ ਰਹਿ ਜਾਂਦੇ ਆ।
ਡੈਕੋਰੇਸ਼ਨ ਦਿਖਾ ਦਿੱਤੀ ਜਾਵੇ।
ਕਿ ਦੱਸਿਓ ਕਿ ਡੈਕੋਰੇਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੀ।
ਯਾਰ, ਮੈਂ ਤਾਂ 10 ਦੋ ਕੁ ਬੰਦੇ ਭੇਜਣ ਲੱਗਾ ਸੀ।
ਸਤਿ ਸ੍ਰੀ ਅਕਾਲ ਜੀ। ਆ ਕੇ ਹੁਣ 7 ਦਿਨ ਉਰੇ ਹੀ ਰਹਾਂਗੇ, ਉਰੇ ਹੀ ਰਹਿਣਾ ਕਿਉਂਕਿ ਵਿਆਹ ਅੱਜ ਆਪਾਂ ਚੱਲੇ ਆ।
ਸਤਿ ਸ੍ਰੀ ਅਕਾਲ ਜੀ। ਹਾਂ,
ਹੁਣ ਤਿਆਰ ਸ਼ਿਆਰ ਹੋ ਚੁੱਕੇ, ਤੁਹਾਨੂੰ ਪਤਾ ਵਿਆਹ ਦਾ ਸੀਜ਼ਨ ਆ, ਵਿਆਹ ਸ਼ਾਦੀਆਂ ਦੇ ਦਿਨ ਚੱਲ ਰਹੇ ਆ।
ਸਾਡੇ ਵੀ ਸੀਜ਼ਨ ਨਾਲ ਹੀ ਚੱਲ ਪਏ ਖਾਣ ਪੀਣ ਦੇ ਤੇ ਲੀੜੇ ਕੱਪੜਿਆਂ ਦੇ।
ਬੇਬੇ ਵੀ ਤਿਆਰ ਸ਼ਿਆਰ, ਆਪਾਂ ਵੀ ਤਿਆਰ ਸ਼ਿਆਰ, ਮੰਮੀ ਜੀ ਵੀ ਤਿਆਰ ਸ਼ਿਆਰ। ਸੋ ਅੱਜ ਆਪਾਂ ਚੱਲੇ ਆ ਗੱਗੂ ਘਰੇ, ਕਿਉਂਕਿ ਉਹਨਾਂ ਘਰੇ ਸੁਖਮਨੀ ਸਾਹਿਬ ਜੀ ਦਾ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। ਤੇ ਨਾਲ ਅੱਜ ਕਿਹੜੀ ਕਿਹੜੀ ਸਰਵਣੀ ਆ? ਇੱਕ ਤੇ ਸੁਖਮਨੀ ਸਾਹਿਬ ਦਾ ਪਾਠ ਪ੍ਰਕਾਸ਼ ਹੋਇਆ, ਬੈਂਗਲ ਸਰਵਣੀ ਚੂੜੀਆਂ ਵਾਲੀ।
ਅੱਜ ਤਾਂ ਇੱਕ ਸੌਦਾ ਪਾਠ ਆ ਤੇ ਇੱਕ ਬੈਂਗਲ ਸਰਮਣੀ ਆ। ਹਾਂ, ਆਹੋ।
ਲਓ ਵੀ ਉਹ ਚੂੜਾ ਸਰਵਣੀ ਆਪਾਂ ਤੁਹਾਨੂੰ ਪ੍ਰੋਪਰ ਸਾਰਾ ਦਿਖਾਵਾਂਗੇ ਤੇ ਸਾਰੀਆਂ ਰਸਮਾਂ ਦਿਖਾਵਾਂਗੇ ਤੁਹਾਨੂੰ ਆਪਾਂ ਪ੍ਰੋਪਰ।
ਹੁਣ ਤੁਰ ਪਾ।
ਕੀ ਹੋਇਆ?
ਮੈਂ ਕਿਹਾ ਤੁਰ ਪਾ, ਹੁਣ ਭੋਗ ਪੈ ਜਾਣਾ, ਫਿਰ ਸ਼ਾਮ ਆਉਂਦੀ ਮਗਰੋਂ।
ਮੈਂ ਤੇ ਤੁਰੀ ਜਾਣਾ, ਇਹ ਲੜਦੇ ਹੀ ਰਹਿੰਦੇ ਕਿ ਨਿਕਲਦਾ ਨਹੀਂ, ਨਿਕਲਦਾ ਨਹੀਂ, ਭੋਗ ਪੈਣਾ, ਭੋਗ ਪੈ ਜਾਣਾ, ਭੋਗ ਪੈ ਜਾਣਾ। ਪਹਿਲਾਂ ਆਪ ਨਹੀਂ ਤਿਆਰ ਹੁੰਦੇ ਵੀ ਹਰਮਨ ਕੀ ਕਰੇ।
ਤੈਨੂੰ ਤਾਂ ਸ਼ਰਮ ਨਹੀਂ ਆਉਂਦੀ, ਸਾਨੂੰ ਤਾਂ ਆਉਂਦੀ ਹੈ ਨਾ। ਅਗਲਾ ਕਹੂਗਾ ਨਿਕਲਿਆ ਨਹੀਂ।
ਚਲ ਆਓ ਯਾਰ ਚੱਲੀਏ, ਗੱਡੀ 'ਚ ਬੈਠੀ ਆ ਜਾਓ। ਬੇਬੇ ਗੱਡੀ ਹੁਣ ਕਿੱਥੇ ਜਾ ਕੇ ਰੋਕਣੀ ਆ?
ਹੁਣ ਨੂਰਪੁਰ ਰੁਕੂਗੀ ਗੱਡੀ।
ਨਹੀਂ ਨਹੀਂ, ਰਾਹ 'ਚ ਇੱਕ ਸਟਾਪ ਆਉਣਾ ਜੀਰੇ।
ਉਹ ਸਟਾਪ ਤਾਂ ਹੁੰਦਾ ਹੀ ਰਹਿੰਦੇ, ਕੋਈ ਨਹੀਂ, 10 ਮਿੰਟ ਰੁਕ ਜਾਗੇ, ਕੋਈ ਗੱਲ ਨਹੀਂ ਗੀ।
ਲਓ ਵੀ ਰੁਕਣਾ ਇਸ ਕਰਕੇ ਕਿਉਂਕਿ ਅੱਜ ਹੈਗੀ ਬੈਂਗਲ ਸਰਮਨੀ। ਸੋ ਆਪਾਂ ਉਹ ਜਿਹੜਾ ਸਾਰਾ ਸਮਾਨ ਹਨਾ ਮੰਮੀ
ਹਾਂ, ਵੀ ਸਮਾਨ ਜਿਹਾ ਲੈਣਾ।
ਹੋਰ ਮੈਂ ਤੈਨੂੰ ਕਿਹਾ ਸੀ ਵੀ ਕੱਲ ਚੱਲ ਆਪਾਂ ਲੈ ਆਈਏ, ਤੇਰਾ ਤਾਂ ਟਾਈਮ ਹੀ ਨਹੀਂ ਲੱਗਦਾ।
ਸਮਾਨ
ਹੁਣ ਉਧਰੋਂ ਭੋਗ ਪੈ ਜਾਣਾ ਤੇ ਆਪਾਂ ਬਾਜ਼ਾਰ।
ਤੇ ਮਿੱਤਰੋ ਸਮਾਨ ਸਮੂਨ ਸਾਰਾ ਆਪਾਂ ਲੈ ਕੇ ਚੱਲਾਂਗੇ ਜਿਹੜਾ ਵੀ, ਤੇ ਉਹ ਸਮਾਨ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ। ਆਓ ਹੁਣ ਸਾਰੇ ਰਲ ਮਿਲ ਕੇ ਆਪਾਂ ਕਰਦੇ ਸ਼ਾਪਿੰਗ ਆ, ਜੀਰਿਓਂ ਲਵਾਂਗੇ ਸਮਾਨ ਪ੍ਰੋਪਰ ਜਿਹੜਾ ਸੈਟਅਪ ਹੁੰਦਾ ਬੈਂਗਲ ਸਰਮਨੀ, ਜੋ ਜੋ ਚੀਜ਼ਾਂ ਚਾਹੀਦੀਆਂ ਉਹ ਸਾਰੀਆਂ ਚੀਜ਼ਾਂ ਲੈ ਕੇ ਚੱਲਾਂਗੇ ਹਮ, ਫਿਰ ਸਰਮਨੀ ਕੋ ਕੰਪਲੀਟ ਕਰਾਂਗੇ।
ਹੋਰ ਹਾਂ,
ਬੇਬੇ ਉਹਨਾਂ ਨੇ ਪੂਰਾ ਟੈਂਟ ਟੁੰਟ ਲਾਇਆ ਆ, ਪੂਰੀ ਡੈਕੋਰੇਸ਼ਨ ਕੀਤੀ ਹੋਈ ਆ।
ਤੇ ਡੈਕੋਰੇਸ਼ਨ ਉਹਨਾਂ ਨੇ ਕਰਨੀ ਆ, ਜਿੰਨੇ ਦੁਨੀਆ ਨੇ ਆਉਣਾ ਭੋਗ ਦੇ ਤੇ ਉਹ ਵੇਖਣ ਹੀ ਆਉਣਗੇ।
ਗੱਗੂ ਕਹਿ ਹਾਂ, ਜਾਂਦਿਆਂ ਨੂੰ ਪਕੌੜੇ, ਚਾਹ ਪਕੌੜੇ ਕਦੋਂ
ਨਹੀਂ, ਪਕੌੜਿਆਂ ਦੀ ਕੋਈ ਗੱਲ ਨਹੀਂ, ਪਕੌੜੇ ਤਾਂ ਆਮ ਹੀ ਖਾਈ ਜਾਈਦੇ ਆ, ਰੋਜ਼ ਹੀ ਪਕੌੜੇ, ਰੋਜ਼ ਹੀ ਪਕੌੜੇ।
ਹੈ ਬੇਬੇ?
ਫਿਰ ਤੇਜ਼ਾਬ ਬਣ ਜਾਂਦਾ ਜਿਆਦਾ ਪਕੌੜੇ ਖਾ ਲਾ।
ਤੇ ਫਿਰ ਤੇਜ਼ਾਬ ਬਣ ਜਾਂਦਾ ਪਕੌੜੇ ਨਾਲ, ਤੇ ਵੇਖ ਕੇ ਖਾਧੇ ਜਾਂਦੇ।
ਚਲੋ ਹੁਣ ਆਪਾਂ ਸਾਰੀ ਡੈਕੋਰੇਸ਼ਨ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਤੇ ਆਓ ਪਹਿਲਾਂ ਕਰਦੇ ਸ਼ਾਪਿੰਗ ਕਰਦੇ, ਸਮਾਨ ਸਮੂਨ ਲੈ ਲਈ।
ਹਾਂ ਹਾਂ, ਪਹਿਲਾਂ ਸ਼ੋਪਿੰਗ ਕਰ ਲੈਣ ਦੇ ਸਾਨੂੰ ਜੀਰੇ ਜਾ ਕੇ।
ਉਹਨਾਂ ਨੇ ਕਿਹੜਾ ਰੋਕਿਆ ਆਪਾਂ ਨੂੰ। ਹਾਂਜੀ ਚੱਲੀਏ।
ਚੱਲ ਆ ਜਾ।
ਲਓ ਆਓ ਵੀ ਮਿੱਤਰੋ,
ਜਾ ਵੜੋ, ਟਾਈਮ ਲੰਘਦਾ ਜਾਂਦਾ, ਟਾਈਮ ਬਹੁਤ ਹੋ ਗਿਆ।
ਬੈਂਗਲ ਸਰਵਣੀ ਉਹ ਤਾਂ ਰਸਮ ਦਾ ਜਿਹੜਾ ਸਮਾਨ ਸਮੂਨ ਆ ਉਹ ਚੱਲ ਕੇ ਲੈ ਕੇ ਆਉਣੇ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ।
ਸੈੱਟ ਆਏ ਵਧੀਆ।
ਲਓ ਵੀ ਆਹ ਜਿਹੜੇ ਡਿਜ਼ਾਈਨ ਜੇ ਕਿਹੜੇ ਲੈਣ ਲੱਗੇ
ਦੱਸੋ, ਆਹ ਸੋਹਣੇ ਲੱਗਦੇ ਕਿ ਉਹ ਸੋਹਣੇ ਲੱਗਦੇ?
ਤੁਸੀਂ ਵੇਖਣਾ ਹੁਣ। ਇੱਕ ਉਹ ਵੀ ਸੀਗੇ ਉਹ ਜਿਹੜੇ ਪਏ ਆ ਨਾ, ਉਹ ਵੀ ਸੋਹਣਾ ਆ ਡਿਜ਼ਾਈਨ।
ਹਾਂ, ਉਹ ਪਲੇਨ ਆ।
ਸੇਮ ਹੀ ਆ। ਹਲੋ, ਆਹ ਚੀਜ਼ ਬਣ,
ਇਹਦੇ ਤੇ ਐ ਵੀ ਥੋੜਾ ਵਲਵਟ ਜਿਹਾ
ਨਹੀਂ ਮੰਮਾ ਆਹ ਬਾਹਲੇ ਸੋਹਣੇ ਆ।
ਆਹ ਚੀਜ਼ ਬਣੀ।
ਹੋ ਗਈ ਰੈਡੀ ਇੱਧਰ ਟੋਕਰੀ ਹੋਈ ਜਾਂਦੀ ਹਲੇ ਮਿੱਤਰੋ, ਤੁਹਾਨੂੰ ਉੱਤੇ ਜਾ ਕੇ ਦਿਖਾਵਾਂਗੇ।
ਹੋ ਗਈ ਰੈਡੀ।
ਲਓ ਮਿੱਤਰੋ ਆਹ ਜਿਹੜੀ ਟੋਕਰੀ ਏ, ਸਾਰੀ ਟੋਕਰੀ ਤੁਹਾਨੂੰ ਜਦੋਂ ਓਪਨ ਕਰਾਂਗੇ ਉੱਥੇ ਹੀ ਜਾ ਕੇ ਦਿਖਾਵਾਂਗੇ। ਜੇ ਮਿੱਤਰੋ ਜਾਂਦਿਆਂ ਨੂੰ ਉੱਥੇ ਭੋਗ ਪੈ ਗਿਆ ਨਾ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ। ਤੇ ਹੁਣ ਆਪਾਂ ਉੱਥੇ ਤੁਹਾਨੂੰ ਜਾ ਕੇ ਮਿਲਦੇ ਆ ਤੇ ਨਾਲੇ ਸਾਰਿਆਂ ਨਾਲ ਮਿਲਾਉਣੇ ਆ, ਗੱਗੂ ਕੇ ਸਾਰੇ ਪਰਿਵਾਰ ਨਾਲ, ਸਾਰੀ ਫੈਮਿਲੀ ਨਾਲ।
ਭੋਗ ਤਾਂ ਪੈ ਹੀ ਜਾਣਾ ਵਾ।
ਪਹੁੰਚ ਚੁੱਕੇ ਆ ਤੇ ਉਧਰ ਬੇਬੇ ਹੋਣੀ ਤਿਆਰ ਮੇਰੇ ਆਇਆ।
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਤੂੰ ਸੁਣਾ।
ਤੁਰੇ ਫਿਰਦੇ ਆ।
ਆਪਾਂ ਵੀ ਤੁਰੇ ਹੀ ਫਿਰਦੇ।
ਤੁਰੇ ਫਿਰ ਕੇ ਆਪਾਂ ਨੂੰ ਇੰਨਾ ਹੀ ਬਹੁਤ ਆ।
ਆ ਬਾਲ ਸਾਹਿਬ ਵੀ ਪਹੁੰਚੇ ਹੋਏ ਨੇ, ਦਰਸ਼ਨ ਦਿਓ ਆਪਦੇ।
ਬਾਲ ਸਾਹਿਬ ਨੇ ਪਹਿਲੇ ਨੰਬਰ ਤੇ ਖੋਸਾ ਸਾਹਿਬ ਹੁਣ ਪਹੁੰਚੇ ਨੇ।
ਕਿਵੇਂ ਲੱਗਾ ਪ੍ਰੋਗਰਾਮ ਸਾਰਾ ਆਪਣਾ? ਚਾਹ ਬਹੁਤ ਸਵਾਦ।
ਹਰਮਨ ਵਿਆਹ ਦੀ ਤਿਆਰੀ ਚੱਲੀ ਜਾਂਦੀ ਆ।
ਲਓ ਵੀ ਇਧਰ ਘਰਾਂ ਦੀ ਡੈਕੋਰੇਸ਼ਨ ਚੈੱਕ ਕਰੋ। ਉਧਰ ਸਨੋਵਰ ਹੋਣੀ ਆਪਦੇ ਝੂਠ ਝੂਠ ਤੇ ਝੂਠ। ਜਸਲੀਨ ਜੀ ਆਪਣੇ ਔਰ ਵਾਹਿਗੁਰੂ।
ਤੇ ਸ਼ਾਮ ਨੂੰ ਉਹ ਕਸਟਰਡ ਜਿਹਾ ਬਣਾਉਣਾ ਹੈ, ਦੁੱਧ ਵਾਧੂ, ਟੈਨਸ਼ਨ ਨਹੀਂ ਲੈਣੀ, ਆਪਾਂ ਕਸਟਰਡ ਬਣਾਉਣਾ ਸ਼ਾਮ ਨੂੰ ਵਾਲਾ, ਠੀਕ ਆ?
ਤੁਸੀਂ ਮੈਨੂੰ ਹੀ ਨਹੀਂ ਲਿਆਉਣਾ, ਮੇਰੇ ਹੀ ਵਿਆਹ 'ਚ ਆ ਗਏ ਹੋ ਕਿ ਤੁਸੀਂ ਮੈਨੂੰ ਹੀ ਨਹੀਂ ਲਿਆਉਣਾ ਵਿੱਚ ਆਪਦੀ ਵੀਡੀਓ ਦੇ। ਗਲਤ ਗੱਲ ਆ ਇਹ, ਹਨਾ?
ਕਿਵੇਂ?
ਮੈਨੂੰ ਮੇਰੇ ਵਿਆਹ ਤੇ ਆਏ ਆ, ਮੈਨੂੰ ਹੀ ਵੀਡੀਓ 'ਚ ਨਹੀਂ ਲਿਆਉਣਾ, ਦੱਸ ਫਿਰ ਕਿਹਨੂੰ ਲਿਆਉਣਾ ਤੁਸੀਂ?
ਸਾਨੂੰ ਕੋਈ ਡਰ ਨਹੀਂ ਗਾ।
ਕੋਈ ਨਾ ਜਾਓ, ਮਿੱਠਾ ਸ਼ੂਕ ਦਾ।
ਹੋਰ ਮਹਾਰਾਜ ਦੀ ਕਿਰਪਾ ਨਾਲ ਜੇ ਸਾਰਾ ਕੁਝ ਹਾਂ ਹਜਮ ਹਜਮ ਆ ਸਭ
ਚਲੋ ਜੀ, ਚੱਕ ਲਓ, ਲਾਣਾ ਨਾਲ ਕਰਾ ਦਿਓ। ਆ ਜਾਮਾ। ਵਾਓ, ਚੱਟ ਵਾਓ, ਵੈਰੀ ਨਾਈਸ।
ਸਾਈਡ ਤੇ ਹੋ ਜਾਓ ਯਾਰ, ਸਾਈਡ ਤੇ ਹੋ ਜਾਓ, ਸਾਈਡ ਤੇ
ਕਿਰਪਾ ਚਾਹੀਦੀ ਹੈ।
ਦਾਲ ਵਾਹਿਗੁਰੂ ਮਾਤਾ ਜੀ, ਦਾਲ ਛਕਾ ਦਈਏ ਹਲ
ਲਿਆ।
ਨਹੀਂ, ਮਾਤਾ ਦਾ ਨਵਾਂ ਸੂਟ ਖਰਾਬ ਕਰਨਾ ਨਾਲ ਲਾ ਕੇ ਹੈਂ?
ਨਹੀਂ ਵੀ ਬੋਕ ਚ ਪਵਾ ਕੇ ਤੇ ਵੇਖ ਪਹਿਲੋਂ ਹੈਂ।
ਆਹ।
ਕੀ ਬਾਕੀ ਸਾਰੇ ਸਾਡੇ ਬੰਦੇ ਸੇਵਾ ਤੇ ਲੱਗੇ ਹੋਏ ਆ। ਇਹ ਬਿਜ਼ਨਸਮੈਨ ਹੁੰਦਾ ਆ।
ਉਹ ਬਿਜ਼ਨਸ ਉਹ ਸਾਰਾ ਧਿਆਨ ਰੱਖਣਾ ਪੈਣਾ, ਸਬਜ਼ੀਆਂ ਸੁਬਜ਼ੀਆਂ ਦਾ, ਹਲਵਾਈਆਂ ਦਾ, ਭਾਂਡੇ ਭੁੰਡਿਆਂ ਦਾ।
ਹਾਂ, ਕੀ ਹੋਇਆ? ਠੇਕਾ ਇਹਦੇ ਹੀ ਆ, ਸਬਜ਼ੀ ਦਾ ਠੇਕਾ ਸਾਰਾ।
ਠੇਕੇ ਆਪਾਂ ਠੇਕੇਦਾਰ ਆਪਾਂ ਵਾ, ਟੈਂਟ ਟੁੰਟ ਦਾ ਠੇਕਾ ਆਪਣੇ ਕੋਲ ਆ। ਹੁਣ ਅਗਲਾ ਇਹ ਲਵਾ ਕੇ ਟੈਂਟ ਅਗਲਾ ਲਵਾ ਦੇਣਾ ਆਪਾਂ। ਕੰਮ ਕਰ ਤੁਹਾਨੂੰ ਪਤਾ ਵਿਆਹਾਂ 'ਚ ਜ਼ਿੰਮੇਵਾਰੀਆਂ ਹੋ ਜਾਂਦੀਆਂ ਵਾ।
ਹਾਂ,
ਬਾਕੀ ਖੋਸਾ ਪਰਿਵਾਰ ਪਹੁੰਚਿਆ ਹੋਇਆ, ਜ਼ਿੰਮੇਵਾਰੀ ਸੰਭਾਲਣ।
ਤੇ ਬਲ ਪਰਿਵਾਰ ਵੀ ਪਹੁੰਚਿਆ ਆ।
ਇਸ ਤੋਂ ਬਾਅਦ ਆਪਾਂ ਸਿੱਧਾ ਖੋਸੇ ਪਰਿਵਾਰ ਘਰੇ ਜਾਣਾ, ਇਹ ਖੋਸੇ ਪਰਿਵਾਰ ਘਰੇ ਵਿਆਹ ਵਾ ਰੱਖ ਦੇਣਾ। ਸਤਿ ਸ੍ਰੀ ਅਕਾਲ।
ਲਓ ਵੀ ਹੁਣ ਮੈਂ ਤੇ ਸਨੋਵਰ ਚੱਲੇ ਆ, ਰੋਟੀਆਂ ਦਾ ਵੇਖ ਕੇ ਆਉਣੇ ਕੰਮ। ਠੇਕੇਦਾਰ ਸਾਹਿਬ ਰੋਟੀਆਂ ਘੜੀ ਜਾਂਦੀਆਂ ਉੱਧਰ।
ਘਟ ਗਈਆਂ
ਹਾਂ,
ਭੈਣ ਜੀ ਰੋਟੀਆਂ, ਹੁਣ ਸੇਕ ਲਾ ਕੇ ਭੇਜੋ, ਕਹਿੰਦੇ ਕੱਚੀਆਂ। ਪਤਾ ਨੀ ਕਿਹੜਾ ਕਹਿੰਦਾ, ਪਤਾ ਮੈਂ ਉੱਥੇ ਰੋਟੀਆਂ ਸਹੀ ਆ, ਉਹ ਹਟਦੇ ਨੇ ਮੁੰਡੇ ਉੱਥੇ ਆਹ ਵੇ ਕੋਲ ਖੜਾਣ ਗਿਆ ਵੇ ਬਿੱਲਾ ਜਿਹਾ
ਉਹਨਾਂ ਨੇ ਕਿਹਾ ਸੀ।
ਐਵੇਂ ਕਿ ਨਹੀਂ ਨਹੀਂ, ਉਹ ਵਧੀਆ ਵਧੀਆ ਭੈਣੇ, ਵਧੀਆ ਠੀਕ ਆ।
ਉਹ ਉਧਰ ਕੀ ਵੇਖ ਰਹੇ ਆਪਾਂ?
ਹੁਣ ਦੋਵੇਂ ਐਵੇਂ ਛੱਡੀ ਜਾਂਦਾ
ਫਾਰਮ ਹਾਊਸ ਵੇਖ ਰਹੇ ਆ ਉਧਰ।
ਆ। ਮਾਮਾ ਜੀ, ਮਾਮਾ ਪਰਿਵਾਰ ਪਹੁੰਚਿਆ, ਨਾਨਕਾ ਪਰਿਵਾਰ। ਹੋਰ ਮਾਮਾ ਜੀ ਠੀਕ ਠਾਕ? ਠੀਕ ਠਾਕ ਹੋ? ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਮਾਮਾ ਨੈਸ਼ਨਲ ਜੀਓਗ੍ਰਾਫੀ ਆ, ਨੈਸ਼ਨਲ ਜੀਓਗ੍ਰਾਫੀ ਵਾਲੇ ਸਾਡੇ ਪਹੁੰਚੇ। ਠੀਕ ਠਾਕ, ਵਧੀਆ। ਨਾਨਕਾ ਪਰਿਵਾਰ
ਸਤਿ ਸ਼੍ਰੀ ਅਕਾਲ ਜੀ।
ਬੰਦਾ ਨਹੀਂ ਰਹਿਣਾ ਚਾਹੀਦਾ ਕੋਈ।
ਐਵੇਂ
ਜਾ ਜਾ, don't mind, very very good night, okay. ਜਾ ਜਾ, don't mind, okay, thank you so much.
ਉਹ ਧੁੱਪ ਜੀ ਪੈਂਦੀ ਤੇਰੇ ਲੈਣ ਜੀ ਪੈਂਦੀ ਧੁੱਪ ਦੀ।
ਸਮਾਈਲ।
ਲੈ ਵੀ ਮੇਰੇ ਵੀਰੋ, ਚੱਲਦੇ vlog ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜੀ ਡੈਕੋਰੇਸ਼ਨ ਤੁਸੀਂ ਸਾਰੀ ਤਮਾਮ ਡੈਕੋਰੇਸ਼ਨ ਵੇਖ ਸਕਦੇ ਹੋ, ਉਹ ਸਾਰੀ ਆਪਣੀ ਕੀਤੀ ਹੋਈ ਹੈ ਇਹਨਾਂ ਇਵੈਂਟ ਪਲੈਨਰਸ ਨੇ।
ਆਇਆ ਮੋਟੇ
ਤੇ ਮਾੜਾ ਜਿਹਾ ਸ਼ਾਹ ਜੀ ਆਪਦਾ ਨੰਬਰ ਦੱਸਿਓ।
ਨਹੀਂ ਯਾਰ, ਆਇਆ।
ਇੱਕ ਮਿੰਟ
98884 40840, 9888440840।
ਇਦਾਂ ਦੀ ਡੈਕੋਰੇਸ਼ਨ ਤੁਸੀਂ ਵੀ ਕਰਾਉਣ ਵਾਸਤੇ ਵੀਰ ਹੋਣਾ ਵਾਸਤੇ 2 ਮੰਥ ਪਹਿਲਾਂ ਬਾਈ ਬੁਕਿੰਗ ਹੋ ਜਾਂਦੀ ਵੈਸੇ ਤਾਂ ਬਾਈ ਉਹਨਾਂ ਕੋ।
ਯਾਰ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਸਾਰੀ। ਤੇ ਆਪਾਂ ਕਿੰਨੇ ਟਾਈਮ ਪਹਿਲਾਂ ਦੱਸਿਆ ਸੀ ਬਾਈ ਨੂੰ?
ਬਾਈ ਉਹਨਾਂ ਨੂੰ ਆਪਾਂ ਘੱਟੋ ਘੱਟ
4 ਘੰਟੇ 4
5 ਵਜੇ ਕੱਲ
ਕੱਲ ਸ਼ਾਮੀ 5 ਵਜੇ
4
ਸ਼ਾਮੀ 5 ਵਜੇ।
ਬਾਈ ਕਹਿੰਦੇ ਆਪਾਂ ਪਾਠ ਕਰਾਉਣਾ, ਪਹਿਲਾਂ ਕਹਿੰਦੇ ਪਾਠ ਕਰਾਉਣਾ ਤੇ ਫਿਰ ਕਹਿੰਦੇ ਸੁਖਮਨੀ
ਹਾਂ ਹਾਂ
ਇਹਨਾਂ ਵਾਲੇ ਭਾੜੇ ਸੀ ਅਖੰਡ ਸਾਹਿਬ ਆ, ਅਖੰਡ ਪਾਠ ਦਾ ਭੋਗ ਨੇ ਤੇ ਉਹ 3 ਦਿਨ ਚ
ਸਾਹਿਬ ਦਾ ਪਾਠ ਕਰਾਉਣਾ।
ਹਾਂ
ਹੁੰਦੇ ਆ ਤੇ ਸੁਖਮਨੀ ਸਾਹਿਬ ਦਾ ਜੋ ਦੱਸਿਆ ਹੈ ਯਾਰ, ਮੈਂ ਤਾਂ 10 ਦੋ ਕੁ ਬੰਦੇ ਭੇਜਣ ਲੱਗਾ ਸੀ। ਚੱਲ ਫਿਰ ਮੈਂ ਭੇਜਦਾ ਸਮਾਨ ਸਮੂਨ ਲੱਦ ਕੇ। ਫਿਰ ਰਾਤੀ ਇੱਕ ਬੰਦੇ ਸੱਟ ਵੀ ਲੱਗ ਗਈ, ਪਤਾ ਲੱਗਾ ਤੁਹਾਨੂੰ?
ਮੱਥਾ ਤੈਨੂੰ ਲੱਗਾ ਪਤਾ ਵਿਚਾਰੇ ਦੇ ਗੁਰੂ ਮੱਥੇ 'ਚ ਵੱਜਾ।
ਮੋਟੇ ਹੋਣੀ ਉਹਨੂੰ ਦਲਾ ਹਲਦੀਆਂ ਲਾਈ ਜਾਣ, ਉਹਨੂੰ ਵਟਣਾ ਚੜਾਈ ਫਿਰੇ ਰਾਤ ਉਹਨੂੰ।
ਮੈਂ ਤੇ ਸਨੋਵਰ ਮੈਂ ਉਹ ਹਲਦੀ ਆ,
ਵੇਖਿਆ ਕੀ
ਆਹੋ, ਉਹ
ਤੇਲ ਦੀ ਹਲਦੀ ਲਾਈ ਭਰਾਵਾ ਉਹਦੇ
ਕੁਛ ਕੀਤਾ ਉਹਦੇ ਨਾਲ?
ਵੱਜਾ ਸੀ।
ਵਿਚਾਰੇ ਦੇ।
ਹਲਦੀ ਮਲੀ ਜਾਵੇ ਉਹਦੇ ਕੱਲਾ।
ਹੋਰ ਇਹਨੂੰ ਪੁੱਛ, ਮੈਂ ਤੇ ਸਨੋਵਰ ਸੀ ਭਰਾਵਾ।
ਨੇ ਵਿਚਾਰਾ ਯਾਰ ਬੰਦੇ ਵੱਜ ਗਈ ਸੱਟ ਨਾ,
ਨਹੀਂ ਨਹੀਂ, ਉਹਦੇ ਪੱਟੀ ਕਰਕੇ ਵਧੀਆ
ਉਹ ਕਹਿੰਦਾ
ਆਪ ਨੂੰ ਹੱਲ ਕਰਨਾ ਚਾਹੀਦਾ ਵਿਚਾਰੇ ਦਾ,
ਗੋਰੀ ਉਹਦੇ।
ਤੇਲ ਲਾ ਛੱਡਿਆ ਬਾਈ ਮੇਰਾ ਤੇ ਮੈਂ ਪੀੜੀ ਨਹੀਂ ਹੋਈ।
ਕਿਉਂਕਿ ਉਹ ਵੀ ਵਿਚਾਰਾ ਇਨਸਾਨ ਆ।
ਹੋਰ ਉਹ ਗੁਰੂਆ ਆਈ ਨਾ ਉਹਨਾਂ ਅਸੀਂ ਉਹ ਕਹਿ ਬੈਠਾ, ਉਹ ਆਪਣਾ ਦੂਜਾ ਇੱਕ ਨਾਲ ਸੀ ਭਰਾਵਾ, ਉਹਨੂੰ ਕਹਿੰਦਾ, ਮੈਂ ਕਿਹਾ ਕਿੰਨੇ ਕੁ ਟਾਈਮ 'ਚ ਟੈਂਟ ਖੜਾ ਕਰ ਦਿੰਨੇ?
ਤੇ ਵਿੱਚ ਵਾਲਾ ਕਹਿੰਦੇ ਸੀ ਇਹਨੂੰ ਕਹਿੰਦੇ ਆ।
ਪਹਿਲਾਂ ਕਹਿੰਦਾ 10-12 ਦਿਨਾਂ 'ਚ। ਮੈਂ ਕਿਹਾ ਹੈ ਆਪਣੇ ਰਾਤ ਨੂੰ ਪ੍ਰੋਗਰਾਮ ਕੱਲ ਨੂੰ?
ਉਹ ਠੇਕੇਦਾਰ ਤੇਰਾ
ਮੈਂ ਕਿਹਾ ਠੇਕੇਦਾਰ ਆਪਣਾ।
ਕਾਕਾ
ਫਿਰ ਕਹਿੰਦਾ ਨਹੀਂ ਨਹੀਂ 10-12 ਮਿੰਟਾਂ 'ਚ। ਮੈਂ ਕਿਹਾ ਲਓ ਵੀ ਚੱਲਦੇ vlog 'ਚ ਬੰਦੇ ਨੇ 10-12 ਮਿੰਟਾਂ 'ਚ ਟੈਂਟ ਉਹ ਲੱਗੇ ਤੇ
ਉਹ ਭਰਾਵਾ ਦੇ ਪਈ ਪੈਂਚਰ ਕੋਈ ਚਾਦਰਾ ਖੁੱਲੀ ਸਿਰ ਤੇ।
ਉਹ ਬੜਾ ਜ਼ੋਰ ਲੱਗਾ ਕੱਲ।
ਨਹੀਂ ਬਹੁਤ
ਬੜਾ ਭਗਾਈ ਭਰਾ ਵਿਚਾਰੇ।
ਨਹੀਂ ਨਹੀਂ, 5 ਵਜੇ ਤੇ ਦੱਸਿਆ
ਇੱਕ ਮਿੰਟ ਨਹੀਂ ਬੈਠੇ ਉਹ ਮੁੰਡੇ।
ਆਹੋ ਆਹੋ, ਤੇ ਪਰ ਨਹੀਂ ਮੁੰਡੇ ਨੇ ਖਿੱਚ ਗਏ ਕੋਈ ਕੰਮ ਬੜਾ ਖਿੱਚ ਕੇ।
ਸ਼ਾਮੀ, ਤੇ ਇੱਕ ਰਾਤੋਂ ਰਾਤ ਸਾਰਾ।
ਹਾਂ, ਤੇ ਬਾਕੀ ਬਈ ਆਪਣੇ ਵਿਊਵਰਸ ਜਿੰਨੇ ਵੀ ਵਿਊਵਰ ਵੇਖ ਰਹੇ ਆਪਣੇ, ਤੇ ਜੇ ਤੁਸੀਂ ਵੀ ਕਦੇ ਵੀ ਇਹੋ ਜਿਹਾ ਮਤਲਬ ਮੰਨ ਕੇ ਚੱਲੋ ਵੀ ਇਹੋ ਜਿਹੀ ਡੈਕੋਰੇਸ਼ਨ ਜਾਂ ਇਹੋ ਜਿਹੇ ਇਵੈਂਟ
ਐ ਜਾਂਦਾ ਚੱਲ
ਆਪਣਾ ਪੇਜ ਹੈਗਾ ਕ੍ਰਿਸ਼ਨਾ ਡੈਕੋਰੇਸ਼ਨ Punjab.
ਪਲੈਨਰ ਦੀ ਤੁਹਾਨੂੰ ਲੋੜ ਪਵੇ, ਕ੍ਰਿਸ਼ਨਾ ਡੈਕੋਰੇਸ਼ਨ Punjab ਇੰਸਟਾ ਉੱਤੇ ਪੇਜ ਆ, ਸਰਚ ਕਰਕੇ ਵੇਖ ਸਕਦੇ ਆ। ਬਾਕੀ ਨੰਬਰ ਵੀਰ ਨੇ ਸ਼ੇਅਰ ਕਰ ਦਿੱਤਾ ਤੁਹਾਨੂੰ ਆਲਰੇਡੀ ਪਹਿਲਾਂ ਹੀ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਡੈਕੋਰੇਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੀ ਅੱਜ ਦੀ।
ਵਧੀਆ ਲੱਗੀ। ਵਾਹ ਵੈਲ ਡਨ।
ਬਾਕੀ ਜਿਵੇਂ ਜਿਵੇਂ ਗਾਂਹ ਦੀ ਗਾਂਹ vlog ਆਉਂਦੇ ਰਹਿਣਗੇ ਤੇ ਤੁਹਾਨੂੰ ਨਵੀਆਂ ਨਵੀਆਂ ਡੈਕੋਰੇਸ਼ਨਾਂ ਅਸੀਂ ਵਿਖਾਉਂਦੇ ਰਹਾਂਗੇ ਜਿਹੜੀਆਂ ਬਾਈ ਉਹਨਾਂ ਦੇ ਦੁਆਰਾ ਕੀਤੀਆਂ ਜਾਣਗੀਆਂ।
ਚਲ ਆ ਗਿਆ, ਆ ਗਿਆ। ਹਾਂਜੀ ਆ ਮੋਟੇ, ਹਾਂ ਤੇ ਮੋਟੇ ਆਪਦੀ।
ਆਹੋ, ਇੱਕ ਫੋਟੋ ਖਿੱਚਣ ਨੂੰ ਕਿਹਾ, ਇੱਕ ਫੋਟੋ ਖਿੱਚ ਕੇ ਬੰਦਾ ਘਵਾਤਾ ਸਾਡਾ।
ਗੱਲ ਅਲੱਗ ਕਰ ਲਾ ਸਾਫ।
ਗੁੱਗੂ ਕਿੱਥੇ ਆ? ਗੁੱਗੂ ਦੱਸ ਮੈਨੂੰ ਫੋਟੋ 'ਚ ਕਿੱਥੇ ਆ?
ਕਿੱਥੇ ਆ ਲੱਭ?
ਤੈਨੂੰ ਇੱਕ ਫੋਟੋ ਖਿੱਚਣ ਨੂੰ ਕਿਹਾ ਤੈਨੂੰ ਮੈਂ। ਕਿੱਥੇ ਆਵੇ ਹੈਗਾ ਵਾ।
ਇਦਾਂ ਨਹੀਂ ਕਹਿਣਾ।
ਸਹੀ ਫੋਟੋ ਖਿੱਚਿਆ ਕਰੋ।
ਸੱਤ ਆ ਪਿਆ ਹੀ ਨਹੀਂ ਲੱਭਦਾ।
ਹਾਏ ਮੇਰੀ ਸੁੱਖ ਸਾਂਦ ਦਾ ਪਤਾ ਲੈਣਾ ਵੇ ਤੁਹਾਡਾ ਪੁੰਨ ਹੋਊ ਭਾਈਆਂ ਦਾ।
ਹਾਏ ਇੱਕ ਪਲ ਨਾ ਅੱਖੀਆਂ ਦੂਰ ਕਰਦੀ, ਹਾਏ ਇੱਕ ਪਲ ਨਾ ਅੱਖੀਆਂ ਦੂਰ ਕਰਦੀ।
ਹਾਏ ਇੱਕ ਅੱਖੀਆਂ ਦੂਰ ਇੱਕ ਪਲ ਨਾ ਅੱਖੀਆਂ ਦੂਰ ਕਰਦੀ ਤੇ ਹੁਣ ਤੋਰੇ ਕੱਲੀ ਨੀ,
ਨੀ ਮਾਏ ਇੱਕ ਘਰ ਤੇਰਾ ਤੋੜਿਆ ਤੇ ਇੱਕ ਜੋੜਨ ਚੱਲੀ ਨੀ।
ਇੱਕ ਕਰ ਤੇਰਾ
ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ।
ਨੀ ਮਾਏ, ਤੇ ਇੱਕ ਜੋੜਨ ਚੱਲੀ।
ਹਾਏ ਵਿੱਚ ਪਰਦੇਸੀ ਵਸਦੀਆਂ ਧੀਆਂ ਕਰਨੇ ਹੀ ਅਰਦਾਸਾਂ, ਹਾਏ ਬਾਬਲ ਦੇ ਵੇ।
ਲਓ ਵੀ, ਅਸੀਂ ਪਹਿਲੀ ਵਾਰੀ ਸਨੋਵਰ ਤੇ ਹੈਰਾਨ ਆ। ਮੇਰਾ ਕੋਈ ਦੋਸਤ ਸਨੋਵਰ ਨੂੰ ਡੱਬਾ ਫੜਾ ਕੇ ਗਿਆ ਤੇ ਡੱਬਾ ਹਲੇ ਪਿਆ ਸਾਬਤਾ, ਕੁਝ ਖਾਧਾ ਹੀ ਨਹੀਂ। ਵਾਹ ਸਨੋਵਰ, ਮੰਨ ਗਏ ਯਾਰ ਤੈਨੂੰ ਤੇਰੀ ਬਹਾਦਰੀ ਤੇ।
ਬੇਬੇ, ਕਾਫੀ ਇੰਜੋਏ ਕਰ ਰਹੇ ਹੋ?
ਹਾਂ, ਕਰ ਲਈ ਕਰਿਆ ਜੀ, ਕੱਪ ਵੇਲਾ ਕਰਕੇ ਰੱਖ ਕਿਸੇ ਟਿਕਣ ਦਿੰਦੀ।
ਇਹ ਮੈਂ ਕਿਸੇ ਨੂੰ ਨਹੀਂ ਟਿਕਣ ਦੇਣਾ, ਤੁਸੀਂ ਮੇਰੇ ਵਿਆਹ ਤੇ ਆਏ ਆ, ਤੁਸੀਂ ਇੰਜੋਏ ਕਰੋ। ਇਹ ਮੈਂ ਕਿਸੇ ਨੂੰ ਟਿਕਣ ਮੈਂ ਬਹਿਣ ਨਹੀਂ ਦੇਣਾ ਕਿਸੇ ਨੂੰ, ਤੁਸੀਂ ਕੰਮ ਕਰੋ, ਇੰਨੇ ਕੰਮ ਆ
ਜਵਾਈ ਕਰ ਰਹੀ ਤਾਂ ਜਾਣੇ, ਤੂੰ ਤਾਂ ਕਿਸੇ ਨੂੰ ਬਹਿਣ ਹੀ ਨਹੀਂ ਦਿੰਦੀ ਜਾ ਕੇ।
ਮਾਤਾ ਜੀ, ਕਾਫੀ ਪੀ ਲਈ?
ਵਿਆਹ ਦੇ।
ਕਾਫੀ ਪੀ ਲਈ ਆ, ਫੇਰ ਕਹਿੰਦੇ ਇੱਧਰ ਨੂੰ ਤੁਰ ਪਾ, ਹੁਣ ਕੀ ਕਰੀਏ ਫਿਰ, ਤੁਰਨਾ ਹੀ ਪੈਣਾ ਆ,
ਜਾਣਾ ਪੈਂਦਾ ਹੁਣ, ਬੰਦਾ ਕਰੇ ਤੇ।
ਕੰਮ ਬਥੇਰੇ ਆ, ਮੰਮੀ ਨੂੰ ਕੰਮ ਜ਼ਿਆਦਾ, ਜ਼ਿੰਮੇਵਾਰੀਆਂ ਵੱਡੀਆਂ ਤੇਰੇ
ਜਾਣਾ ਹੀ ਪੈਂਦਾ, ਫਿਰ ਭੱਜ ਜਾਈਦਾ ਵਾ।
ਹਾਂ।
ਨਾਲੇ।
ਕੀ ਕਰੇ, ਇਸੇ ਨੂੰ ਹੀ ਰਹਿ ਗਈਆਂ ਨਾ।
ਹਾਂ, ਇਸੇ ਨੂੰ ਹੀ ਜ਼ਿੰਮੇਵਾਰੀਆਂ ਰਹਿ।
ਹਾਂਜੀ ਭੈਣ ਜੀ, ਕਿੱਦਾਂ, ਵਧੀਆ ਰਿਹਾ?
ਵਧੀਆ ਵਧੀਆ ਰਹਿ ਗਏ ਵਾਹਿਗੁਰੂ।
ਖੂਬ ਅੱਜ ਸਨ ਦੇ ਥੱਲੇ ਬੈਠੇ ਹੋ ਤੁਸੀਂ, ਧੁੱਪ ਸੇਕ ਰਹੇ ਹੋ ਪੂਰੇ।
ਹਾਂ ਵਧੀਆ। ਹਾਂਜੀ, ਧੁੱਪ ਸੇਕਦੇ, ਕਈ ਆਂਦੇ ਧੁੱਪ ਸੇਕਦੇ ਨੀ, ਅਸੀਂ ਰਜਾਈ ਲੈ ਕੇ ਅੰਦਰ ਪੈ ਜਾਂਦੇ।
ਹਾਂ,
ਅਸੀਂ ਆਖਿਆ ਅਸੀਂ ਤਾਂ ਜਿਉਂ ਸਵੇਰ ਦੀ
ਅਸੀਂ ਤਾਂ ਸੂਰਜ ਮਾੜ ਜਦ ਤੱਕ ਦੀਨਾ ਹੁੰਦਾ ਉਹਦੇ ਭਾਈ ਤੋਂ ਬਾਹਰ ਨੂੰ।
ਅਸੀਂ ਇੱਧਰ ਆਏ ਆ ਤੇ ਘਰੇ ਆਪਣੇ ਰਿਸ਼ਤੇਦਾਰ ਆਉਣ ਨੂੰ ਫਿਰਦੇ। ਕੌਣ ਆਉਣ ਨੂੰ ਫਿਰਦਾ ਹੈ ਬੇਬੇ?
ਵੇਖ ਲੈ ਠੱਠੇ ਵਾਲੇ।
ਹਾਂ, ਆਪਾਂ ਜਾਣਾ ਉਹਨਾਂ ਕੋਲੇ।
ਤਾਂ ਆਪਾਂ ਹੁਣ ਕੀ ਲੈ ਜਾਣਾ, ਆਪਾਂ ਵਿਆਹ ਵੇਖੀਏ ਕਿ ਲੋਕਾਂ ਕੋਲ ਜਾਣਾ ਹੁਣ?
ਜਦੋਂ ਫ੍ਰੀ ਹੋ ਗਏ ਫੇਰ।
ਉਹ ਤਾਂ ਜਦੋਂ ਫ੍ਰੀ ਹੋ ਗਏ ਜਾ ਵੜਿਆ ਕਰਾਂਗੇ, ਹੋਰ ਕੀ ਆ। ਚਾਹ ਦੀ ਘੁੱਟ ਉੱਥੇ ਪੀਣੀ ਆ, ਇੱਥੇ ਤਾਂ ਵੰਨ ਸਵੰਨੀਆਂ ਚੀਜ਼ਾਂ ਖਾਵਾਂਗੇ।
ਹੋਰ ਵਿਆਹ ਵਾਲੇ ਗੈਸਟ ਸਾਰੇ ਸੁੱਤੇ ਪਏ ਆ।
ਵਿਆਹ ਧੁੱਪ ਦੇਖੀ ਜਾਂਦੇ ਆ।
ਕੀ ਗੱਲ, ਥੱਕ ਗਏ ਕੰਮ ਕਰਕੇ?
ਅਸੀਂ ਆਖਿਆ ਫੇਰ ਹੁਣ ਖਾ ਲਈਆਂ, ਹੁਣ ਸਿੱਧੀਆਂ ਕਰ ਲਈਆਂ ਫੇਰ ਸੌਂ।
ਹੁਣ ਅਸੀਂ ਵੇਖ ਵੇਖ ਕੇ ਹੀ ਥੱਕ ਗਏ ਵਿਆਹ।
ਵਿਆਹ ਵਾਲੀ ਕੁੜੀ ਸੁੱਤੀ ਪਈ ਆ।
ਵਿਆਹ ਵਾਲੀ ਕੁੜੀ ਸੌਂ ਗਈ।
ਮੈਂ ਤਾਂ ਥੱਕ ਗਈ ਵੇਖ ਵੇਖ ਕੇ ਹੀ।
ਹੋ ਗੁੱਡ ਨਾਈਟ।
ਬੇਬੇ, ਗੁੱਡ ਨਾਈਟ ਹੋ ਗਈ ਆ।
ਉਹ ਤਾਂ ਮੈਂ ਵਿਆਹ ਆਈ ਇਹਨਾਂ ਦੇ।
ਕੌਣ?
ਇਹ ਕੁੜੀ ਵਾਲਾ ਇਹ ਤਾਂ ਹੁਣ ਵਿਆਹ ਆਈ ਆ।
ਮੈਂ ਤਾਂ ਵਿਆਹ ਆਈ ਆ, ਮੇਰਾ ਤਾਂ 1 ਤਰੀਕ ਨੂੰ ਮੈਂ ਚਲੀ ਜਾਣਾ ਵਿਆਹ ਵੇਖ ਕੇ।
ਵਿਆਹ ਇੱਕ ਤਰੀਕ
ਚਲੋ ਜੀ, ਇਹ ਵੀ ਗੱਲ ਠੀਕ ਆ।
ਉਹਨੇ ਦਿਨ ਮੈਂ ਇੱਥੇ ਹੀ ਆ।
ਉਹਨੇ ਦਿਨ ਇੱਥੇ ਰਹੂਗੀ,
ਹਾਂ, ਉਹਨੇ ਕੁ ਦਿਨ ਹੀ ਰਹਿਣਾ ਬਸ ਮੈਂ।
ਵਾਕਈ ਵਿਆਹ ਵੇਖਣਾ ਹੀ ਸਹੀ ਗੱਲ ਆ।
ਮੁੜ ਕੇ ਨੀ ਚਲੀ ਜਾਣਾ ਤੇ
ਫੇਰ ਇੱਥੇ ਕੀ ਕਰਨਾ ਜਦੋਂ ਵਿਆਹ ਹੀ ਹੋ ਗਿਆ।
ਸਹੀ ਗੱਲ।
ਬਾਈ ਲੜੀਆਂ ਦਰਖਤਾਂ ਤੇ ਵੀ ਲਾਉਣੀਆਂ, ਠੀਕ ਆ?
ਤੇ ਫਿਰ ਆਪਾਂ ਭਾਂਡੇ ਜ਼ਰੂਰ ਮਾਂਜਣੇ
ਸਾਰੇ ਦਰਖਤਾਂ ਤੇ ਲਾ ਦਿਓ।
ਆ ਭਾਂਡੇ ਜ਼ਰੂਰ ਮਾਂਜਣੇ, ਫਿਰ ਤੁਸੀਂ ਭਾਂਡੇ ਭੁੰਡੇ ਮਜਾ ਕੇ ਜਾਇਓ
ਇਹਨਾਂ ਦੇ।
ਓਕੇ,
ਆਹੋ, ਤੇ
ਚੰਗਾ, ਮੈਂ ਪਹਿਲਾਂ ਚੱਲ ਜੂ।
ਆਹ ਤੇ ਲੜੀਆਂ ਸਹੀ ਕਰਕੇ ਲਵਾ।
ਤੂੰ ਪਹਿਲਾਂ ਚਲੀ ਜਾਈ।
ਲਓ ਵੀ ਮਿੱਤਰੋ, ਇੱਧਰ ਡੈਕੋਰੇਸ਼ਨ ਵਾਲੇ ਵੀਰ ਆਪਣੇ ਲੱਗੇ ਵੇ ਲੜੀਆਂ ਲਾਉਣ। ਵੀਰੇ, ਹਾਈ ਕਰ ਦੋ, ਹੈਲੋ ਹੈਲੋ ਹਾਈ। ਸਨੋਵਰ ਹੋਣੀ ਇੱਧਰ ਕਹਿੰਦੇ ਠੇਕੇਦਾਰ ਸਾਹਿਬ ਸਾਡੇ ਯਾਰ, ਉਹ ਵਾਲੇ ਸੁੱਤੇ ਪਏ ਆ।
ਆਪਾਂ ਠੇਕੇਦਾਰ ਆ, ਆਪਾਂ ਖਾਣ ਪੀਣ ਦੇ ਠੇਕੇਦਾਰ ਆ।
ਗੱਲਾਂ ਬਾਤਚੀਤ ਚੱਲ ਰਹੀਆਂ ਉੱਧਰ। ਲਓ ਜੀ, ਇੱਧਰ ਕਹਿੰਦੇ ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ, ਲੜੀਆਂ ਥੱਲੇ ਉਹ ਦਿਖਾ ਦੇ ਸਨੋਵਰ ਤੇ ਗੱਗੂ ਬਾਤਚੀਤ ਕਰਦੇ ਹੋਏ। ਉਧਰ ਲੜੀਆਂ ਕਹਿੰਦੇ ਡੈਕੋਰੇਸ਼ਨ ਸੋਹਣੀ ਕੀਤੀ ਆ। ਵਾਹ ਜੀ ਵਾਹ, ਇੱਕ ਵਾਰੀ ਸਾਰੀ ਡੈਕੋਰੇਸ਼ਨ ਦਿਖਾ ਦਿੱਤੀ ਜਾਵੇ। ਔਰ ਸੋਹਣਾ ਲੱਗ ਰਿਹਾ ਸਰ। ਕਹਿੰਦੇ ਜਗਮਗ ਜਗਮਗ ਰਾਤ ਨੂੰ ਕਰਾ ਦੇਣੀ। ਵਾਹ ਜੀ ਵਾਹ, ਕਿਆ ਮਾਹੌਲ ਆ, ਕਿਆ ਨਜ਼ਾਰੇ ਹੈ। ਮਾਤਾ ਜੀ, ਦਰਸ਼ਕਾਂ ਨੂੰ ਦੱਸੀਏ ਕਿ ਪਹਿਲਾਂ ਅੱਜ ਨਹੀਂ ਬੈਂਗਲ ਸਰਵਣੀ?
ਅੱਜ ਹੈਗੀ ਸੀ ਭਰਾਵਾ, ਗੁੱਗੂ ਨੇ ਬਦਲਤਾ, ਕਹਿੰਦਾ ਕੱਲ ਨੂੰ ਕਰਨੀ ਹੈ।
ਇਹ ਗੁੱਗੂ ਵੀ ਕੋਈ ਸਿੱਧਾ ਕੰਮ ਨਹੀਂ ਕਰਦਾ।
ਸਾਨੂੰ ਨਹੀਂ ਤਾਂ ਸਾਨੂੰ ਕੀ ਪਤਾ, ਫੈਸ਼ਨ ਹੀ ਹੈ ਤੇ ਬਦਲਦੇ ਰਹਿੰਦੇ ਨੇ, ਕਦੇ ਆਏ ਤੇ ਕਦੇ ਆਏ।
ਅਸੀਂ ਤਾਂ ਤਿਆਰੀ
ਨਾ ਅਸੀਂ ਸਾਰੀ ਤਿਆਰੀ ਕਰਕੇ ਆਏ ਕਿ ਅੱਜ
ਅਸੀਂ ਤਿਆਰੀ ਤੇ ਅਸੀਂ ਤੇ ਆਪ ਤਿਆਰੀ ਕਰਦੇ ਰਹਿ ਜਾਂਦੇ ਆ।
ਆਈ ਕਿ ਅੱਜ ਬੈਂਗਲ ਸਰਵਣੀ ਹੁਣ ਕੱਲ ਨੂੰ
ਉਹ ਹੁਣ ਗਾਂਹ ਕਰ ਦਿੰਦਾ ਹੁਣ ਅਸੀਂ ਕੀ ਕਰੀਏ?
ਬੈਂਗਲ ਸਰਵਣੀ ਹੁਣ ਆਊਗੀ ਅਗਲੇ ਦਿਨ। ਅੱਜ ਇਦਾਂ ਹੀ ਬਸ, ਅੱਜ ਇਦਾਂ
ਬਸ ਅੱਜ ਏਦਾਂ ਹੀ ਬਸ ਪਾਠ ਦਾ ਭੋਗ ਪੈ ਗਿਆ ਬਸ ਉਹ ਮਹਾਰਾਜ ਦਾ।
ਖਾ ਪੀ ਲਓ।
ਖਾ ਪੀ ਲਓ, ਸੌਂ ਜਾਓ।
ਹਾਂ ਬਸ।
ਇਹਨਾਂ ਨੇ ਤਾਂ ਆਪਦੀ ਨੀਂਦ ਵੀ ਪੂਰੀ ਕਰ ਲਈ, ਸੌਂ ਗਏ ਬੇਬੇ ਤੇ ਮੰਮੀ ਹੁਣ।
ਤੇ ਧੁੱਪ ਵਧੀਆ ਲੱਗੀ ਸੀ ਤੇ ਮੰਜੇ ਕੋਲੇ ਹੀ ਖੜ ਪਏ ਸੀ ਸਾਡੇ, ਅਸੀਂ ਡਾਹ ਲਏ।
ਚੱਲ ਕੋਈ ਨਹੀਂ, ਫੇਰ ਕੀ ਆ, ਧੁੱਪ ਚੰਗੀ ਲੱਗੀ ਸੀ ਉਹਦੇ। ਮੰਜੇ ਹੀ ਮੇਚਦੇ ਰੱਖੇ।
ਮਾਮੀ ਜੀ ਸਤਿ ਸ੍ਰੀ ਅਕਾਲ। ਤੁਹਾਨੂੰ ਹੀ ਗਿਆ। ਕੀ ਤੁਸੀਂ ਇੰਜੋਏ ਕਰ ਰਹੇ ਹੋ? ਜੇ ਇੰਜੋਏ ਕਰ ਰਹੇ ਹੋ ਤੇ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਇਹ vlog ਕਿੱਦਾਂ ਦਾ ਲੱਗਾ। ਜੇ ਵਧੀਆ ਲੱਗਾ ਫਿਰ ਵਧੀਆ ਵਧੀਆ ਕਮੈਂਟ ਕਰ ਦਿਓ। ਤੇ ਹੋਰ ਸਾਰੀਆਂ ਆਪਾਂ ਤੁਹਾਨੂੰ ਕਿਹੜੇ ਬੈਂਗਲ ਸੈਰੇਮਨੀ, ਮਹਿੰਦੀ, ਹਲਦੀ, ਸਾਰੀਆਂ ਰਸਮਾਂ ਦਿਖਾਵਾਂਗੇ। ਉਹ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much, love you. ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਦਾਂ ਹੀ vlog ਬਣਾਉਂਦੇ ਰਵਾਂਗੇ। ਧੰਨਵਾਦ ਜੀ।